ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁਝ ਸਾਲ ਪਹਿਲਾਂ ਸ਼ੁਰੂ ਕੀਤੀ ਗਈ BRTS ਸੇਵਾ ਜਿਸ ਨੂੰ ਬੰਦ ਹੋਏ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ ਇਸ ਬੰਦ ਹੋਈ ਸਰਵਿਸ ਕਾਰਨ ਇਸ ਦੇ ਟ੍ਰੈਕ ਵਿੱਚ ਅੱਜਕੱਲ ਆਨ ਟ੍ਰੈਫਿਕ ਨਿਕਲ ਰਿਹਾ ਹੈ ਔਰ ਫਾਸਟ ਨਿਊਜ਼ ਟੀਮ ਵੱਲੋਂ ਅੱਜ ਕਵਰ ਕੀਤਾ ਗਿਆ BRTS ਦੇ ਬੰਦ ਪਏ ਸਟੇਸ਼ਨ ਬਟਾਲਾ ਰੋਡ ਡੈਂਟਲ ਕਾਲਜ ਦੇ ਨਜ਼ਦੀਕ ਸੜਕ ਤੇ ਬਣੇ ਰੈਂਪ ਨੂੰ ਜੋ ਕਿ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ ਔਰ ਇਸ ਦੀ ਹਾਲਤ ਇਹ ਹੈ ਕਿ ਇਹ ਇੱਕ ਖੱਡੇ ਦਾ ਰੂਪ ਧਾਰ ਚੁੱਕਾ ਹੈ ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਹਨ ਉਹਨਾਂ ਗੱਲਬਾਤ ਕਰਦੇ ਹਾਂ ਕਿ ਇੱਥੋਂ ਲੰਘਦੇ ਵਾਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ ਗੱਡੀਆਂ ਬੁਰੀ ਤਰ੍ਹਾਂ ਖੱਡੇ ਵਿੱਚ ਵੱਜਦੀਆਂ ਹਨ ਈ ਰਿਕਸ਼ਾ ਪਲਟਦੇ ਹਨ ਅਤੇ ਟੂ ਬਿਲਡਰਸ ਦਾ ਵੀ ਨੁਕਸਾਨ ਹੁੰਦਾ ਹੈ ਔਰ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ ਜ਼ਿਕਰਯੋਗ ਹੈ ਕਿ ਇਸ ਟੁੱਟੇ ਹੋਏ ਰੈਂਪ ਦੀ ਖਬਰ ਫਾਸਟ ਰੇ ਚੈਨਲ ਵੱਲੋਂ ਪਹਿਲਾਂ ਵੀ ਪ੍ਰਸਾਰਿਤ ਕੀਤੀ ਜਾ ਚੁੱਕੀ ਹੈ ਪਰ ਨਾ ਸਰਕਾਰ ਅਤੇ ਨਾ ਸਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਹੈ ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਪਾਈ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਰਾਗੀ ਰਾੰਦਾ ਕੋਈ ਵੀ ਨੁਕਸਾਨ ਨਾ ਹੋਵੇ ਸਰ ਮੈਂ ਬਟਾਲਾ ਰੋਡ ਲਿੰਕ ਰੋਡ ਤੋਂ ਨਿਕਲ ਰਹੇ ਹਾਂ ਡੈਂਟਲ ਕਾਲਜ ਦੇ ਬਾਹਰ ਇਹ ਜਿਹੜਾ ਇਹਨਾਂ ਨੇ ਬੀਆਰਟੀਆ ਸਮਾਰਕ ਬਣਾਇਆ ਸੀ ਬਹੁਤ ਬੁਰਾ ਹਾਲ ਹੈ ਕਿੰਨੇ ਦਿਨ ਤੋਂ ਰਿਪੇਅਰ ਹੋਣ ਵਾਲੀ ਹੈ ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ ਕਈ ਵਾਰੀ ਕਹਿ ਵੀ ਚੁਕੇ ਹਨ ਬ੍ਰੇਕਰ ਹਗਾਈ ਨਹੀਂ ਬ੍ਰੇਕਰ ਟੁੱਟ ਚੁੱਕਾ ਹੋਇਆ ਹੈ ਇਹ ਬਨਵਾ ਕੇ ਜਾਂਦੀ ਹੈ ਲੇਕਿਨ ਜਲਦੀ ਟੁੱਟ ਜਾਂਦਾ ਹੈ ਮੰਨੋ ਲਓ ਲੱਗਦਾ ਹੈ ਵਿਚਕਾਰ ਕੋਈ ਐਨਆਈਆ ਤੇ ਸੀਰੀਅਸਲੀ ਕਿਨੂੰ ਲੈ ਗਏ ਇੱਥੇ ਕਈ ਵਾਰੀ ਦੋ ਦਿਨ ਬਰੀ ਐ ਨੁਕਸਾਨ ਵੀ ਲੱਗਦੀ ਆ ਗੱਡੀ ਦਾ ਵੀ ਨੁਕਸਾਨ ਵੀ ਹੁੰਦਾ ਜੀ ਦੋ ਤਿੰਨ ਲੋਕ ਇੱਥੇ ਡਿਗ ਵੀ ਚੁਕੇ ਆ ਅੱਜ ਕੱਲ ਬਾਰਿਸ਼ ਆਈ ਸੀ ਸਾਰਾ ਡੱਕਾ ਲੱਗਾ ਸੀ ਵਿਚ ਵਹੀ ਦੀ ਇੱਥੇ ਲੋਕਲ ਵਾਲੇ ਕਈ ਵਾਰੀ ਫਸ ਜਾਂਦੇ ਜੀ ਸਰਕਾਰ ਨੂੰ ਇਹਨੂੰ ਬਣਵਾਉਣਾ ਚਾਹੀਦਾ ਜੀ ਜਲਦੀ ਕਿਉਂਕਿ ਮੇਨ ਰੋਡ ਗਈ ਹੈ ਇੱਥੋਂ ਲਾਂਘਾ ਬਹੁਤ ਜ਼ਿਆਦਾ ਹੋ ਗਿਆ ਹੈ ਇਹਨੂੰ ਸਮੂਥ ਕੀਤਾ ਜਾਏ ਆਪਾਂ ਆਪ ਹੀ ਆਸ਼ਾ ਕਰਦੇ ਹਾਂ ਹੋਰ ਨੁਕਸਾਨ ਹੁੰਦਾ ਦੋ ਤਿੰਨ ਵੀਰੀ ਮੋਟਰਸਾਈਕਲ ਸਵਾਰ ਡਿੱਗੇ ਵੀ ਹੈ ਆਪਾਂ ਇਹ ਹੀ ਉਮੀਦ ਕਰਦੇ ਆ ਕਿ ਸਰਕਾਰ ਇਹਨੂੰ ਜਲਦੀ ਬਣਵਾ ਦੇਗੀ ਸਰ ਆਪਾਂ ਨਿਕਲ ਰਹੇ ਹਾਂ ਤਾਂ ਡੈਂਟਲ ਕਾਲਜ ਦੇ ਬਾਹਰ ਬਟਾਲਾ ਰੋਡ ਤੇ ਹਾਂ ਬ ਤੁਸੀਂ ਦੇਖੋ ਦੇਖ ਸਕਦੇ ਹੋ ਕੀ ਹਾਲਤ ਚੱਲਦਾ ਪਿਆ ਦੇਖੋ ਮੋਤਾ ਹੋ ਰਹੀਆਂ ਐਕਸੀਡੈਂਟ ਹੋ ਰਿਹਾ ਸਾਡੀ ਗੱਡੀ ਥੱਲੇ ਵੱਜੀ ਚੈਂਬਰ ਪਾੜ ਗਿਆ ਮਗਰ ਸਰਕਾਰ ਦਾ ਐਨਾ ਬੰਨੇ ਕੋਈ ਧਿਆਨ ਨਹੀਂਗਾ ਪਤਾ ਨਹੀਂ ਕਿਹੋ ਜੀ ਸਰਕਾਰ ਆਈ ਆ ਆਪਾਂ ਬਹੁਤ ਪਰੇਸ਼ਾਨ ਅਗੇ ਸਰ ਨੁਕਸਾਨ ਬੰਦਿਆਂ ਦਾ ਹੋ ਰਿਹਾ ਸਭ ਕੁਝ ਹੋ ਰਿਹਾ ਇੱਥੇ ਸਾਡੇ ਤੇ ਪਤਾ ਨਹੀਂ ਲੱਗਦਾ ਪਿਆ ਕੀ ਚੱਲਦਾ ਪਿਆ ਸਰਕਾਰ ਨੇ ਕੁਝ ਨਹੀਂ ਕਰਨਾ ਸਰਕਾਰ ਨੇ ਬਸ ਇੱਕੋ ਕੰਮ ਪੜਿਆ ਆਪਣੀ ਅਜੀਬਾਂ ਭਰਨੀਆਂ ਸਾਡੇ ਲੋਕਾਂ ਨੂੰ ਨੁਕਸਾਨ ਕਰਾਉਣਾ ਗੱਡੀਆਂ ਨੁਕਸਾਨ ਹੋ ਰਿਹਾ ਗੱਡੀਆਂ ਦਾ ਨੁਕਸਾਨ ਸਾਡੇ ਲੋਕਾਂ ਰੇ ਗੱਡੀਆਂ ਵੱਜਦੀਆਂ ਪਈਆਂ ਆਪਾਂ ਦਾ ਸਰਪੰਚਾ 20 ਦਿਨ ਹੋ ਗਏ ਮਹੀਨਾ ਹੋ ਗਿਆ ਵੇਖਦੇ ਇਹਦਾ ਕੋਈ ਹੱਲ ਨਹੀਂ ਹੋਇਆ ਹਰ ਪਾਣੀ ਭਰੇਗਾ ਕਿਹਨਾਂ ਇੱਕ ਅੱਧਾ ਮਰੂਗਾ ਇੱਥੇ ਫਿਰ ਸਰਕਾਰ ਨੂੰ ਭਾਵੇਂ ਚੈਨ ਆ ਜਾਏ ਕਿ ਠੰਡ ਥੋੜੀ ਪੈ ਜਾਊਗੀ ਉਹ ਨਾ ਆਈਓ ਚਾਹੀਦਾ ਸਰ ਕਾਣ ਵਾਲੇ ਟਾਈਮ ਦੇ ਵਿੱਚ ਇਹੋ ਜੀ ਸਰਕਾਰ ਨੂੰ ਵੋਟ ਨਹੀਂ ਪੈਣਾ ਚਾਹੀਦਾ ਸਰ ਨਵੀਂ ਤੇ ਬਣਾਉਣ ਜੋਗਾ ਉਹਨਾਂ ਕੋ ਫੰਡ ਹੀ ਨਹੀਂ ਜੇ ਉਹ ਕਹਿੰਦੇ ਸਾਨੂੰ ਫੰਡ ਹੀ ਨਹੀਂ ਆਉਂਦੇ ਰਿਪੇਅਰ ਕਿੱਥੋਂ ਕਰਾਂਗੇ ਰਿਪੇਅਰ ਲੱਗਦਾ ਸਾਨੂੰ ਲੋਕਾਂ ਨੂੰ ਕਰਵਾਣੇ ਪੈਣਗੇ ਇਹ ਅੰਮ੍ਰਿਤਸਰ ਦੀ ਉਹ ਜਗ੍ਹਾ ਹੈ ਜਿਹੜੀ ਡੈਂਟਲ ਕਾਲਜ ਬਟਾਰ ਰੋਡ ਤੇ ਵੀਆਰਟੀਆ ਸਟੇਸ਼ਨ ਜਿਹੜਾ ਬਣਿਆ ਹੋਇਆ ਜੇਥੋ ਰਹੀ ਮੁਸ਼ਕਲ ਆ ਰਹੀ ਹੈ ਤੁਹਾਨੂੰ ਪਹਿਲੇ ਵੀ ਦਿਖਾ ਚੁੱਕੇ ਆ ਜਿਹੜਾ ਇਹ ਰੈਂਪ ਬਣਾਇਆ ਗਿਆ ਸੀ ਇੱਕ ਬ੍ਰੇਕਰ ਬਣਾਇਆ ਗਿਆ ਸੀ ਉਹ ਟੁੱਟ ਚੁੱਕਾ ਹੈ ਈਵਨ ਕਿ ਇਥੋ ਟਾਈਲਾਂ ਔਰ ਮਿੱਟੀ ਤੱਕ ਨਿਕਲ ਚੁੱਕੀ ਆ ਟੋਆ ਬਣ ਚੁੱਕਾ ਹੈ ਜਿਸ ਵਿੱਚ ਪਿੱਛੋਂ ਆਉਂਦੀਆਂ ਸਪੀਡ ਨਾਲ ਗੱਡੀਆਂ ਵਜਵਾਇਦੀਆਂ ਨੇ ਲੋਕਾਂ ਦਾ ਨੁਕਸਾਨ ਹੁੰਦਾ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਨੇ ਅਸੀਂ ਇਹ ਖਬਰ ਪਹਿਲਾਂ ਵੀ ਪ੍ਰਕਾਸ਼ਿਤ ਕਰ ਚੁੱਕੇ ਆ ਲੇਕਿਨ ਸਰਕਾਰ ਦਾ ਜਾਂ ਸਬੰਧਿਤ ਵਿਭਾਗ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈ ਇਹ ਸੜਕ ਉਸੇ ਦਾ ਇਹਦੀ ਹਾਲਤ ਉੱਥੇ ਦੀ ਉੱਥੇ ਹੀ ਹੈ ਨਾ ਇਹਦੀ ਰਿਪੇਅਰ ਕਰਵਾਈ ਗਈ ਹੈ ਨਾ ਇਹਦੇ ਬਾਰੇ ਕੋਈ ਸੋਚਿਆ ਫਾਸਟਵੇਅ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਬੰਧਤ ਵਿਭਾਗ ਔਰ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਜਗ੍ਹਾ ਦੀ ਰਿਪੇਅਰ ਕਰਵਾਈ ਜਾਵੇ ਇਹਨੇ ਟੋਟੇ ਹੋਈ ਆ ਇਹਨੂੰ ਨਵਾਂ ਬਣਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ ਫਾਸਟਵੇਅ ਨਿਊਜ਼ ਲਈ ਅਮਰਸਰ ਤੋਂ ਅਜੀਤ ਕੁਮਾਰ